Hello everyone, welcome back to my channel. ਕਈ ਸਬਜ਼ੀਆਂ ਇੱਦਾਂ ਦੀਆਂ ਹੁੰਦੀਆਂ ਸਾਨੂੰ ਪਰਸਨਲੀ ਬਹੁਤ ਹੀ ਪਸੰਦ ਆਉਂਦੀਆਂ ਨੇ, ਜਿਵੇਂ ਕਿ ਮਸ਼ਰੂਮ। ਮਸ਼ਰੂਮ ਮੇਰੀ ਅਤੇ ਮੇਰੇ ਹਸਬੈਂਡ ਦੀ ਫੇਵਰੇਟ ਹੈ। ਤੁਸੀਂ kadhai ਪਨੀਰ ਤੇ ਬਹੁਤ ਵਾਰ ਬਣਾਇਆ ਵੀ ਹੋਏਗਾ ਅਤੇ ਖਾਧਾ ਵੀ ਹੋਏਗਾ। ਅੱਜ ਅਸੀਂ ਬਣਾਵਾਂਗੇ kadhai Mashrum ਮਸਾਲਾ, ਜੋ ਕਿ ਬਹੁਤ ਹੀ ਟੇਸਟੀ, ਬਹੁਤ ਹੀ ਗਜ਼ਬ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਅਸੀਂ ਰੈਸਟੋਰੈਂਟ ਸਟਾਈਲ ਬਣਾ ਕੇ ਤਿਆਰ ਕਰਾਂਗੇ। ਇੱਥੇ ਮੈਂ ਪੰਜ ਸੌ ਗ੍ਰਾਮ ਲਿਆ ਸੀਗਾ ਮਸ਼ਰੂਮ। ਮਸ਼ਰੂਮ ਨੂੰ ਪਹਿਲੇ ਹੀ ਦੋ ਤਿੰਨ ਵਾਰ ਚੰਗੀ ਤਰ੍ਹਾਂ ਧੋ ਲਵਾਂਗੇ। ਮਸ਼ਰੂਮ ਨੂੰ ਚੰਗੇ ਧੋਣਾ ਬਹੁਤ ਜ਼ਰੂਰੀ, ਮਸ਼ਰੂਮ ਬਹੁਤ ਗੰਦਾ ਹੁੰਦਾ। ਔਰ ਤੁਸੀਂ ਕਦੀ ਵੀ ਕੋਈ ਮਸ਼ਰੂਮ ਦੀ ਸਬਜ਼ੀ ਵਗੈਰਾ ਬਣਾਓ ਨਾ, ਕੋਸ਼ਿਸ਼ ਕਰਨਾ ਮਸ਼ਰੂਮ ਨੂੰ ਫਰੈਸ਼ ਹੀ ਲੈਣਾ, ਕਿਉਂਕਿ ਦੋ ਚਾਰ ਦਿਨ ਅਗਰ ਫਰਿੱਜ ਦੇ ਵਿੱਚ ਪਈ ਰਹੇ ਨਾ, ਮਸ਼ਰੂਮ ਕਾਲੀ ਹੋ ਜਾਂਦੀ ਹੈ, ਫਿਰ ਜੇ ਖਾਣੇ ਦੇ ਲਾਇਕ ਨਹੀਂ ਰਹਿੰਦੀ, ਬਾਹਰ ਸੁੱਟਣੀ ਪੈਂਦੀ ਹੈ। ਅਤੇ ਇੱਥੇ ਅਸੀਂ ਮੈਂ ਅੱਠ ਦਸ ਕਲੀਆਂ ਲਈਆਂ ਲਸਣ ਦੀਆਂ, ਦੋ ਇੰਚ ਟੁਕੜਾ ਲਿਆ ਸੀ ਅਦਰਕ ਦਾ, ਚਾਰ ਕੁ ਹਰੀ ਮਿਰਚ ਨੂੰ ਚੋਪਰ 'ਚ ਪਾ ਕੇ ਚੋਪ ਕਰ ਲਿਆ ਸੀਗਾ। ਤੁਸੀਂ ਚਾਹੋ ਤਾਂ ਬਾਰੀਕ ਹੱਥ ਨਾਲ ਕੱਟ ਵੀ ਸਕਦੇ ਹੋ, ਬਟ ਇਸ ਤਰੀਕੇ ਨਾਲ ਪਾਓਗੇ ਨਾ ਚੋਪ ਕਰਕੇ, ਬਹੁਤ ਹੀ ਵਧੀਆ ਫਲੇਵਰ ਆਏਗਾ। ਦੋ ਮੀਡੀਅਮ ਸਾਈਜ਼ ਦੇ ਮੈਂ ਲਏ ਸੀ ਪਿਆਜ਼, ਉਹਨੂੰ ਵੀ ਚੋਪਰ 'ਚ ਪਾ ਕੇ ਮੈਂ ਚੋਪ ਕਰ ਲਿਆ ਸੀਗਾ। ਇਹਨੂੰ ਵੀ ਸਾਈਡ 'ਤੇ ਰੱਖ ਦਾਂਗੇ। ਅਸੀਂ ਬਣਾਉਣਾ kadhai Mashrum ਮਸਾਲਾ। ਉਹਦੇ ਲਈ ਮੈਂ ਇੱਕ ਸ਼ਿਮਲਾ ਮਿਰਚ ਹਰੇ ਵਾਲੀ ਅਤੇ ਨਾਲ ਇੱਕ ਪਿਆਜ਼ ਲਿਆ ਸੀ, ਉਹਨੂੰ ਇਸ ਤਰੀਕੇ ਨਾਲ ਸਲਾਈਸ ਵਿੱਚ ਮੈਂ ਕੱਟ ਲਿਆ ਸੀਗਾ। ਤੁਸੀਂ ਚਾਹੋ ਤਾਂ ਲਾਲ ਵਾਲੀ ਅਤੇ ਪੀਲੇ ਵਾਲੀ ਹਰੀ ਸ਼ਿਮਲਾ ਮਿਰਚ ਵੀ ਲੈ ਸਕਦੇ ਹੋ, ਮੇਰੇ ਕੋਲ ਨਹੀਂ ਸੀ, ਇਸ ਲਈ ਮੈਂ ਸਿਰਫ ਹਰੇ ਵਾਲੀ ਲਈ। ਹੁਣ ਗੈਸ 'ਤੇ ਰੱਖਾਂਗੇ ਕੜਾਹੀ। ਕੜਾਹੀ 'ਚ ਪਾ ਦਾਂਗੇ ਦੋ ਚਮਚ ਭਰ ਕੇ ਵੱਡੇ ਸਰਸੋਂ ਦਾ ਤੇਲ। ਤੇਲ ਗਰਮ ਹੋਣ 'ਤੇ ਅੱਧੀ ਚਮਚ ਪਾ ਦਾਂਗੇ ਸਾਬੁਤ ਜੀਰਾ, ਚੁਟਕੀ 'ਚ ਪਾ ਦਾਂਗੇ ਹਿੰਗ, ਇੱਕ ਮੋਟੀ ਇਲਾਚੀ, ਦੋ ਚਾਰ ਲੌਂਗ, ਇੱਕ ਦਾਲਚੀਨੀ ਦਾ ਟੁਕੜਾ, ਨਾਲ ਹੀ ਪਾ ਦਿਆਂਗੇ ਦੋ ਤੇਜ ਪੱਤਾ। ਉਹਨੂੰ ਅਸੀਂ ਹੁਣ ਚੰਗੀ ਤਰ੍ਹਾਂ ਭੁੰਨਾਂਗੇ ਦੋ ਕੁ ਸੈਕਿੰਡ ਲਈ। ਹੁਣ ਇਹ 'ਚ ਜੋ ਹੈ ਅਦਰਕ, ਲਸਣ, ਹਰੀ ਮਿਰਚ ਦਾ ਪੇਸਟ ਬਣਾ ਕੇ ਰੱਖਿਆ, ਉਹ ਦੋ ਚਮਚੇ ਹੀ ਭਰ ਕੇ ਪਾ ਦਿਆਂਗੇ। ਇਹਨੂੰ ਹਲਕਾ ਜਿਹਾ ਭੁੰਨਣਾ ਤਾਂ ਕਿ ਇਹਦਾ ਕਲਰ ਵੀ ਚੇਂਜ ਹੋ ਜਾਏ, ਕੱਚਾਪਨ ਵੀ ਨਿਕਲ ਜਾਏ। ਕਲਰ ਚੇਂਜ ਹੋ ਗਿਆ ਸੀ, ਹੁਣ ਇਹ 'ਚ ਬਾਰੀਕ ਕੱਟਿਆ ਹੀ ਪਾ ਦਿਆਂਗੇ ਪਿਆਜ਼, ਜੋ ਅਸੀਂ ਚੋਪਰ 'ਚ ਪਾ ਕੇ ਚੋਪ ਕੀਤਾ ਸੀਗਾ। ਪਿਆਜ਼ ਨੂੰ ਦੋ ਮਿੰਟ ਲਈ ਹੀ ਲਗਾਤਾਰ ਭੁੰਨਾਂਗੇ ਤਾਂ ਕਿ ਇਹਦਾ ਕਲਰ ਵੀ ਚੇਂਜ ਹੋ ਜਾਏ, ਇਹਦਾ ਕੱਚਾਪਨ ਵੀ ਨਿਕਲ ਜਾਏਗਾ, ਗੋਲਡਨ ਬਰਾਊਨ ਕਲਰ ਹੋ ਜਾਏ ਪਿਆਜ਼ ਦਾ। ਇੱਧਰ ਮੈਂ ਤਿੰਨ ਚਾਰ ਮੀਡੀਅਮ ਸਾਈਜ਼ ਦੇ ਲਏ ਪਿਆ ਟਮਾਟਰ, ਉਹਨੂੰ ਵੀ ਮੈਂ ਚੋਪਰ 'ਚ ਪਾ ਕੇ ਚੋਪ ਕਰ ਲਵਾਂਗੀ। ਤੁਸੀਂ ਚਾਹੋ ਤਾਂ ਮਿਕਸੀ ਪਾ ਕੇ ਪੀਸ ਵੀ ਸਕਦੇ ਹੋ, ਬਟ ਉਹਨੂੰ ਹੱਥ ਨਾਲ ਬਾਰੀਕ ਕੱਟ ਕੇ ਬਿਲਕੁਲ ਨਾ ਪਾਉਣਾ। ਇਸ ਤਰੀਕੇ ਨਾਲ ਅਗਰ ਪੀਸ ਕੇ ਪਾਓਗੇ ਨਾ ਤਾਂ ਬਹੁਤ ਹੀ ਵਧੀਆ ਟੇਸਟ ਆਏਗਾ। ਇੱਧਰ ਪਿਆਜ਼ ਵੀ ਸਾਡਾ ਭੁੰਨ ਗਿਆ ਸੀ, ਕਲਰ ਚੇਂਜ ਹੋ ਗਿਆ ਸੀਗਾ, ਘਿਓ ਵੀ ਸੈਪਰੇਟ ਹੋ ਗਿਆ। ਹੁਣ ਇਹ 'ਚ ਪਾ ਦਾਂਗੇ ਟਮਾਟਰ, ਜੋ ਪਿਊਰੀ ਬਣਾ ਕੇ ਰੱਖੀ ਸੀਗੀ, ਉਹਨੂੰ ਪਾ ਕੇ ਨਾਲ ਹੀ ਪਾ ਦਾਂਗੇ ਕੁਛ ਬੇਸਿਕ ਮਸਾਲਾ, ਅੱਧੀ ਚਮਚ ਹਲਦੀ, ਇੱਕ ਚਮਚ ਕਸ਼ਮੀਰੀ ਮਿਰਚ ਦੀ ਜੋ ਕਲਰ ਦਿੰਦੀ ਹੈ, ਇੱਕ ਚਮਚ 'ਚ ਪਾ ਦਾਂਗੇ ਪੀਸਿਆ ਧਨੀਆ, ਅੱਧੀ ਚਮਚ ਪਾ ਦਾਂਗੇ ਪੀਸਿਆ ਜੀਰਾ, ਸਵਾਦ ਅਨੁਸਾਰ ਨਮਕ। ਮੈਂ ਲਾਲ ਮਿਰਚ ਨਹੀਂ ਪਾਈ ਕਿਉਂਕਿ ਮੈਂ ਇਹਦੀ ਜਗ੍ਹਾ 'ਤੇ ਹਰੀਆਂ ਮਿਰਚਾਂ ਦਾ ਇਸਤੇਮਾਲ ਕਰ ਲਿਆ ਸੀਗਾ। ਹੁਣ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇੱਥੇ ਮਸਾਲੇ ਨੂੰ ਭੁੰਨਣਾ ਬਹੁਤ ਹੀ ਜ਼ਰੂਰੀ ਹੈ। ਤੁਸੀਂ ਕਦੀ ਵੀ ਕੋਈ ਸਬਜ਼ੀ ਬਣਾਓ ਨਾ, ਜਦੋਂ ਤੱਕ ਮਸਾਲਾ ਵਧੀਆ ਤਰੀਕੇ ਨਾਲ ਨਾ ਭੁੰਨਿਆ ਜਾਵੇ, ਸਬਜ਼ੀ ਦਾ ਸਵਾਦ ਨਹੀਂ ਆਉਂਦਾ। ਮਸਾਲੇ ਨੂੰ ਜਿੰਨਾ ਵਧੀਆ ਤੁਸੀਂ ਭੁੰਨੋਗੇ ਨਾ, ਉਨਾ ਹੀ ਸਬਜ਼ੀ ਦਾ ਸਵਾਦ ਆਉਂਦਾ।
ਉਨੀ ਗਜਬ ਦੀ ਬਣ ਕੇ ਤਿਆਰ ਹੁੰਦੀ ਹੈ। ਹੁਣ ਇੱਧਰ ਮੈਂ ਪੰਦਰਾਂ ਵੀਹ ਟੁਕ ਕਾਜੂ ਲਏ ਸੀਗੇ, ਉਹਨੂੰ ਹੀ ਮਿਕਸੀ ਇੱਕ ਵਾਰ ਚਲਾ ਲਵਾਂਗੇ ਇਸ ਤਰੀਕੇ ਨਾਲ, ਬਿਨਾਂ ਪਾਣੀ ਤੋਂ ਚਲਾਵਾਂਗੇ, ਇਸ ਤਰੀਕੇ ਪਾਊਡਰ ਬਣਾਵਾਂਗੇ। ਹੁਣ ਇਹਦੇ ਵਿੱਚ ਪਾ ਦਾਂਗੇ ਦੋ ਵੱਡੇ ਚਮਚ ਦਹੀਂ ਦੇ। ਦਹੀਂ ਖੱਟਾ ਨਾ ਹੋਵੇ, ਜੇ ਘਰ ਦਾ ਜੰਮਿਆ ਦਹੀਂ ਸੀਗਾ। ਦਹੀਂ ਪਾ ਕੇ ਇਹਨੂੰ ਇੱਕ ਵਾਰੀ ਅਸੀਂ ਪੀਸ ਲਵਾਂਗੇ। ਕਾਜੂ ਨੂੰ ਵੀ ਪੀਸ ਲਿਆ ਸੀ ਦਹੀਂ ਦੇ ਨਾਲ, ਇਸ ਤਰੀਕੇ ਦਾ ਅਸੀਂ ਪੇਸਟ ਬਣਾ ਲਿਆ ਬਣਾ ਲਿਆ ਸੀਗਾ। ਇਹਨੂੰ ਰੱਖਾਂਗੇ ਉਹਨੂੰ ਅਸੀਂ ਸਾਈਡ 'ਤੇ, ਮਸਾਲਾ ਚੈੱਕ ਕਰ ਲੈਂਦੇ ਹਾਂ। ਮਸਾਲਾ ਵੀ ਭੁੰਨ ਗਿਆ, ਤੁਸੀਂ ਦੇਖ ਸਕਦੇ ਘਿਓ ਸੈਪਰੇਟ ਹੋ ਗਿਆ ਸੀਗਾ, ਅਲੱਗ ਹੋ ਗਿਆ ਸੀ। ਪਿਆਜ਼ ਬਹੁਤ ਵਧੀਆ ਤਰੀਕੇ ਨਾਲ ਭੁੰਨ ਗਏ ਸੀਗੇ। ਹੁਣ ਇਹ 'ਚ ਜੋ ਹੀ ਕਾਜੂ ਦਾ ਪੇਸਟ ਬਣਾ ਕੇ ਰੱਖਿਆ ਦਹੀਂ ਦੇ ਨਾਲ, ਉਹ ਇਹਦੇ ਵਿੱਚ ਪਾ ਦਿਆਂਗੇ। ਇਹਦੇ 'ਚ ਪਾ ਕੇ ਪਹਿਲੇ ਚੰਗੀ ਤਰ੍ਹਾਂ ਪਿਆਜ਼ ਦੇ ਨਾਲ ਨੂੰ ਮਿਕਸ ਕਰਾਂਗੇ ਔਰ ਇਹਨੂੰ ਵੀ ਹੀ ਦੋ ਚਾਰ ਮਿੰਟ ਤੱਕ ਇਹਨੂੰ ਇਸੇ ਤਰੀਕੇ ਨਾਲ ਅਸੀਂ ਮਸਾਲੇ ਨੂੰ ਭੁੰਨਾਂਗੇ। ਇੱਥੇ ਬਾ ਦੋ ਤਿੰਨ ਵਾਰ 'ਚ ਇਹਨੂੰ ਮਸਾਲੇ ਨੂੰ ਭੁੰਨ ਕੇ ਅਸੀਂ ਅਗਰ ਤਿਆਰ ਕਰਾਂਗੇ ਸਬਜ਼ੀ, ਇਹ ਟੇਸਟ ਬਹੁਤ ਹੀ ਵਧੀਆ ਆਵੇਗਾ ਸਬਜ਼ੀ ਦਾ। ਇਹ ਰੈਸਟੋਰੈਂਟ ਸਟਾਈਲ ਬਣ ਕੇ ਸਬਜ਼ੀ ਤਿਆਰ ਹੋਏਗੀ, ਤੁਸੀਂ ਬਾਹਰ ਦੀ ਸਬਜ਼ੀ ਖਾਣੀ ਭੁੱਲ ਜਾਓਗੇ, ਇੰਨੀ ਕੁ ਸਵਾਦ ਬਣ ਕੇ ਤਿਆਰ ਹੁੰਦੀ ਹੈ। ਜਦੋਂ ਤੱਕ ਮਸਾਲਾ ਭੁੰਨਦਾ ਅਸੀਂ ਮਸ਼ਰੂਮ ਨੂੰ ਕੱਟ ਲੈਂਦੇ ਹਾਂ। ਮੈਂ ਸਿਰਫ ਮਸ਼ਰੂਮ ਦੀ ਹਲਕੀ ਹਲਕੀ ਡੰਡੀ ਲਾਵਾਂਗੀ। ਤੁਸੀਂ ਚਾਹੋ ਤਾਂ ਮਸ਼ਰੂਮ ਨੂੰ ਦੋ ਤਿੰਨ ਚਾਰ ਟੁਕੜੇ ਵਿੱਚ ਕੱਟ ਸਕਦੇ ਹੋ। ਮੈਂ ਸਾਬੁਤ ਹੀ ਮਸ਼ਰੂਮ ਪਾਵਾਂਗੀ ਕਿਉਂਕਿ ਜ਼ਿਆਦਾ ਵੱਡਾ ਸਾਈਜ਼ ਨਹੀਂ, ਛੋਟਾ ਹੀ ਸਾਈਜ਼ ਸੀਗਾ। ਅਤੇ ਮਸ਼ਰੂਮ ਨੂੰ ਕੋਸ਼ਿਸ਼ ਕਰਨਾ ਫਰੈਸ਼ ਹੀ ਲੈਣਾ, ਕਾਲੀ ਮਸ਼ਰੂਮ ਜੋ ਪੈ ਜਾਏ ਨਾ ਉਹ ਬਿਲਕੁਲ ਵੀ ਨਾ ਯੂਜ਼ ਕਰਨਾ। ਇੱਥੇ ਮਸ਼ਰੂਮ ਨੂੰ ਵੀ ਮੈਂ ਕੱਟ ਲਿਆ ਸੀ। ਹੁਣ ਅਸੀਂ ਮਸਾਲਾ ਚੈੱਕ ਕਰ ਲੈਂਦੇ। ਮਸਾਲਾ ਵੀ ਸਾਡਾ ਤੁਸੀਂ ਦੇਖ ਸਕਦੇ ਹੋ ਬਣ ਗਿਆ ਸੀਗਾ, ਤਿਆਰ ਹੋ ਗਿਆ ਸੀਗਾ। ਹੁਣ ਇਹਨੂੰ ਅਸੀਂ ਰੱਖ ਦਾਂਗੇ ਸਾਈਡ 'ਤੇ ਤਾਂ ਕਿ ਹਾਲੇ ਮਸਾਲਾ ਇੱਕ ਡੇਢ ਮਿੰਟ ਤੱਕ ਹੋਰ ਆਰਾਮ ਨਾਲ ਭੁੰਨੇਗਾ। ਗੈਸ ਨੂੰ ਮੀਡੀਅਮ ਤੋਂ ਲੋ ਕਰ ਦਾਂਗੇ। ਹੁਣ ਇਹ ਬਣਾ ਲੈਂਦੇ ਹਾਂ kadhai ਮਸਾਲਾ। ਉਹਦੇ ਲਈ ਫਰਾਈ ਪੈਨ 'ਚ ਲਿਆ ਚਾਰ ਕੁ ਕਸ਼ਮੀਰੀ ਮਿਰਚ ਲਾਲ ਵਾਲੀ ਸਾਬੁਤ, ਇੱਕ ਚਮਚ ਜੀਰਾ ਸਾਬੁਤ, ਇੱਕ ਚਮਚ ਸਾਬੁਤ ਧਨੀਆ, ਇੱਕ ਚਮਚ ਲੈ ਲਾਂਗੇ ਨਾਲ ਅਸੀਂ ਸੌਂਫ ਸਾਬੁਤ। ਇਹ ਥੋੜ੍ਹੀ ਦਰਦਰੀ ਵਾਲੀ ਸੌਂਫ ਸੀ ਕੁੱਟੀ ਹੋਈ, ਉਹਨੂੰ ਪਾ ਕੇ ਹੀ ਹਲਕਾ ਇਹਨੂੰ ਰੋਸਟ ਕਰਾਂਗੇ ਬਿਨਾਂ ਘਿਓ ਤੋਂ, ਘਿਓ ਵਗੈਰਾ ਨਹੀਂ ਪਾਉਣਾ। ਇੰਨਾ ਕੁ ਰੋਸਟ ਕਰਨਾ ਇਹ 'ਚ ਖੁਸ਼ਬੂ ਆਉਣੀ ਸ਼ੁਰੂ ਹੋ ਜਾਵੇ। ਇਹ kadhai ਮਸਾਲਾ ਤੁਸੀਂ ਚਾਹੋ ਨਾ kadhai ਪਨੀਰ ਬਣਾਓ ਜਾਂ kadhai ਭਿੰਡੀ ਬਣਾਓ, ਕੋਈ ਵੀ kadhai ਵਾਲੀ ਸਬਜ਼ੀ ਅਗਰ ਤੁਸੀਂ ਬਣਾਉਂਦੇ ਹੋ ਨਾ ਤੇ ਉਹਦੇ 'ਚ ਇਹਨੂੰ ਪਾਓ, ਬਹੁਤ ਹੀ ਵਧੀਆ ਨਾ ਫਲੇਵਰ ਆਉਂਦਾ, ਸਬਜ਼ੀ ਨੂੰ ਚਾਰ ਚੰਦ ਲੱਗ ਜਾਂਦੇ ਆ। ਹੁਣ ਫਰਾਈ ਪੈਨ 'ਚ ਇੱਕ ਮੱਖਣ ਪਾ ਤਾ ਸੀ ਇੱਕ ਚਮਚ ਭਰ ਕੇ, ਉਹਦੇ 'ਚ ਨਾਲ ਹੀ ਮੈਂ ਪਾ ਤਾ ਸੀ ਮਸ਼ਰੂਮ। ਮਸ਼ਰੂਮ ਨੂੰ ਹੀ ਹਲਕਾ ਜਿਹਾ ਭੁੰਨਾਂਗੇ। ਅਤੇ ਹੁਣ ਜਦੋਂ ਅਸੀਂ ਮਸਾਲੇ ਨੂੰ ਇਸ ਤਰੀਕੇ ਨਾਲ ਹੀ ਉਹਦੇ 'ਚ ਪਾ ਦਾਂਗੇ ਇੱਕ ਚਮਚ ਭਰ ਕੇ ਕਸੂਰੀ ਮੇਥੀ ਦੇ, ਇਹਨੂੰ ਹੀ ਦਰਦਰਾ ਕੁੱਟ ਲਵਾਂਗੇ ਮਸਾਲੇ ਨੂੰ। ਔਰ ਤੁਸੀਂ ਇਹ ਅਗਰ ਚਿਕਨ ਵਗੈਰਾ ਵੀ ਖਾਂਦੇ ਹੋ, ਉਹ 'ਚ ਵੀ ਮਸਾਲੇ ਨੂੰ ਪਾ ਸਕਦੇ ਹੋ, ਬਹੁਤ ਹੀ ਵਧੀਆ ਟੇਸਟ ਆਏਗਾ। ਪਰ ਕੋਸ਼ਿਸ਼ ਕਰਨਾ ਜਦੋਂ ਮਸਾਲਾ ਪਾਓ ਨਾ ਤਾਂ ਮਸਾਲੇ ਨੂੰ ਉਸੇ ਟਾਈਮ ਬਣਾ ਕੇ ਤਿਆਰ ਕਰਨਾ। ਇੱਦਾਂ ਮਸ਼ਰੂਮ ਭੁੰਨ ਗਏ ਸੀ, ਉਹ 'ਚ ਜੋ ਪਿਆਜ਼ ਸ਼ਿਮਲਾ ਮਿਰਚ ਕੱਟ ਕੇ ਰੱਖੀ ਸੀ ਉਹਨੂੰ ਪਾ ਕੇ ਅਸੀਂ ਇੱਕ ਮਿੰਟ ਲਈ ਭੁੰਨ ਲਵਾਂਗੇ। ਸਿਰਫ ਇੰਨਾ ਪਿਆਜ਼ ਦਾ ਕੱਚਾਪਨ ਨਿਕਲ ਜਾਏ ਹਲਕਾ ਜਿਹਾ, ਜ਼ਿਆਦਾ ਨੂੰ ਸੋਟੇ ਨਹੀਂ ਕਰਨਾ। ਇੱਧਰ kadhai ਮਸਾਲਾ ਵੀ ਸਾਡਾ ਬਣ ਗਿਆ ਸੀਗਾ, ਦਰਦਰਾ ਮੈਂ ਕੁੱਟ ਲਿਆ ਸੀਗਾ, ਤੁਸੀਂ ਦੇਖ ਸਕਦੇ ਹੋ। ਇਹ ਮਸਾਲਾ ਸਾਡੀ ਸਬਜ਼ੀ ਨੂੰ ਚਾਰ ਚੰਦ ਲਗਾ ਦੇਵੇਗਾ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਵੇਗੀ। ਇੱਧਰ ਮਸ਼ਰੂਮ ਵੀ ਮੇਰੀ ਭੁੰਨ ਗਈ ਸੀਗੀ। ਹੁਣ ਜੋ ਗਰੇਵੀ ਸੀ ਨਾ ਉਹਦੇ 'ਚ ਸਾਰੀ ਮਸ਼ਰੂਮ ਨੂੰ ਅਸੀਂ ਪਾ ਦਿਆਂਗੇ।
Mashrum ਨੂੰ ਪਾ ਕੇ ਚੰਗੀ ਤਰ੍ਹਾਂ ਪੂਰੀ ਗ੍ਰੇਵੀ ਵਿੱਚ ਮਿਕਸ ਕਰਾਂਗੇ। ਹੁਣ ਇਹਦੇ ਵਿੱਚ ਮੈਂ ਪਾ ਦਾਂਗੀ kadhai ਮਸਾਲਾ ਬਣਾ ਕੇ ਰੱਖਿਆ ਸੀ ਨਾ, ਉਹ ਇੱਕ ਤੋਂ ਡੇਢ ਚਮਚ ਅਸੀਂ ਸਬਜ਼ੀ ਦੇ ਵਿੱਚ ਪਾ ਦਿਆਂਗੇ। ਇਹਨੂੰ ਚੰਗੀ ਤਰ੍ਹਾਂ ਹੀ ਮਿਕਸ ਕਰ ਦੇਵਾਂਗੇ। ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਹ ਨਾਲ ਲੱਛਾ ਪਰਾਂਠਾ, ਗਾਰਲਿਕ ਨਾਨ, ਤੰਦੂਰੀ ਰੋਟੀ, ਪਰੌਂਠੀ ਕੁਛ ਵੀ ਖਾਓ, ਬਹੁਤ ਹੀ ਸਵਾਦ ਲੱਗਦੀ ਹੈ। ਤੁਸੀਂ ਵੇਖ ਸਕਦੇ ਹੋ ਕਿੰਨੀ ਵਧੀਆ ਵਧੀਆ ਕਲਰ ਵੀ ਆਇਆ ਸਬਜ਼ੀ ਦਾ। ਇਹ ਸਬਜ਼ੀ Mashrum ਕਿਹਦੀ ਕਿਹਦੀ ਫੇਵਰੇਟ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੀ ਤਾਂ Mashrum favourite ਹੈ। ਹੁਣ ਨਾਲ ਅਸੀਂ ਇਹਦੇ ਨਾਲ ਬਣਾ ਲਵਾਂਗੇ ਤੰਦੂਰੀ ਰੋਟੀ। ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਹੁਣ ਇਹਨੂੰ ਰੱਖ ਦਾਂਗੇ ਸਾਈਡ 'ਤੇ। ਅਸੀਂ ਇਹਨੂੰ ਰੋਟੀ ਲਈ ਲਗਾ ਲੈਂਦੇ ਹਾਂ ਆਟਾ। ਇੱਥੇ ਮੈਂ ਦੋ ਕੱਪ ਲਿਆ ਸੀਗਾ ਆਟਾ। ਤੁਸੀਂ ਚਾਹੇ ਅੱਧਾ ਆਟਾ ਅੱਧਾ ਮੈਦਾ ਵੀ ਲੈ ਸਕਦੇ ਹੋ, ਬਟ ਮੈਂ ਪੂਰਾ ਆਟਾ ਹੀ ਲਿਆ। ਵਿੱਚ ਆਟੇ ਸੈਂਟਰ ਵਿੱਚ ਜਗ੍ਹਾ ਬਣਾ ਕੇ ਅੱਧੀ ਚਮਚ ਪਾਤਾ ਸੀ ਨਮਕ, ਇੱਕ ਚੌਥਾਈ ਚਮਚ ਪਾਤਾ ਸੀਗਾ ਮਿੱਠਾ ਸੋਡਾ, ਇੱਕ ਛੋਟੀ ਕੌਲੀ ਪਾਤਾ ਸੀ ਦਹੀਂ। ਦਹੀਂ ਜ਼ਿਆਦਾ ਖੱਟਾ ਨਹੀਂ ਸੀ। ਅਤੇ ਇਹਨੂੰ ਆਟੇ ਨੂੰ ਹੀ ਸੋਫਟ ਗੁੰਨ ਕੇ ਤਿਆਰ ਕਰ ਲਵਾਂਗੇ। ਅੱਜ ਆਟਾ ਮੇਰੀ ਸਰਬ ਗੁੰਨ ਰਹੀ ਹੈ, ਕਿਉਂਕਿ ਮੈਨੂੰ ਆਟਾ ਗੁੰਨਣ ਲਈ ਡਾਕਟਰ ਨੇ ਮਨਾ ਕੀਤਾ, ਹਾਲੇ ਮੈਂ ਆਟਾ ਨਹੀਂ ਗੁੰਨ ਸਕਦੀ। ਅਤੇ ਸਰਬ ਨੇ ਗੁੰਨਿਆ ਹੀ ਆਟਾ। ਅਤੇ ਹਲਕਾ ਉੱਤੇ ਹੀ ਘਿਓ ਲਗਾ ਦਾਂਗੇ ਰਿਫਾਇੰਡ ਜਿਹਾ, ਅਤੇ ਇਹਨੂੰ ਹੀ ਰੱਖ ਦਾਂਗੇ ਪੰਦਰਾਂ ਵੀਹ ਮਿੰਟ ਲਈ ਰੈਸਟ 'ਤੇ। ਫਿਰ ਬਣਾਵਾਂਗੇ ਹੀ ਤੰਦੂਰੀ ਰੋਟੀ। ਵੀਹ ਕੁ ਮਿੰਟ ਹੋ ਗਏ ਸੀਗੇ, ਹੁਣ ਅਸੀਂ ਬਣਾ ਲੈਂਦੇ ਹਾਂ ਤੰਦੂਰੀ ਰੋਟੀ। ਤੰਦੂਰੀ ਰੋਟੀ ਤੁਸੀਂ ਕੁੱਕਰ 'ਚ ਵੀ ਬਣਾ ਸਕਦੇ ਹੋ, ਬਟ ਅੱਜ ਮੈਂ ਤਵੇ 'ਤੇ ਬਣਾ ਕੇ ਤਿਆਰ ਕਰਾਂਗੀ। ਤਵੇ 'ਤੇ ਇੱਕ ਟਾਈਮ ਇੱਕ ਫੁਲਕਾ ਬਣ ਕੇ ਤਿਆਰ ਹੁੰਦਾ। ਅਤੇ ਹੁਣ ਅਸੀਂ ਫੁਲਕਾ ਵੇਲ ਲਿਆ ਸੀ ਮਨ ਚਾਹੇ ਸ਼ੇਪ ਦੇ ਵਿੱਚ, ਉਹਤੇ ਥੋੜ੍ਹੀ ਜਿਹੀ ਕਲੌਂਜੀ ਲਗਾ ਕੇ ਅਤੇ ਨਾਲ ਹੀ ਕੜੀ ਉਹ ਸੋਰੀ ਧਨੀਆ ਪੱਤੀ ਲਗਾ ਕੇ ਨਾ ਇਹਨੂੰ ਵੇਲ ਲਿਆ ਸੀਗਾ। ਹੁਣ ਦੂਸਰੀ ਸਾਈਡ 'ਤੇ ਹੀ ਪਾਣੀ ਲਗਾ ਦੇਵਾਂਗੇ, ਕਿਉਂਕਿ ਤਵੇ 'ਤੇ ਬਣਾਉਣੀ, ਤਵੇ 'ਤੇ ਚਿਪਕਾਉਣਾ ਬਹੁਤ ਜ਼ਰੂਰੀ ਹੈ। ਕੁੱਕਰ 'ਚ ਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਹੁਣ ਤਵਾ ਸਾਡਾ ਗਰਮ ਹੋ ਗਿਆ ਸੀ, ਹੁਣ ਫੁਲਕੇ ਨੂੰ ਹੀ ਪਾ ਦਾਂਗੇ ਤਵੇ 'ਤੇ। ਪਾਣੀ ਵਾਲੀ ਸਾਈਡ 'ਤੇ ਹੀ ਤਵੇ 'ਤੇ ਲਗਾ ਦਿਆਂਗੇ। ਤੁਸੀਂ ਦੇਖ ਸਕਦੇ ਹੋ ਹਲਕਾ ਹਲਕਾ ਹੀ ਫੁਲਕਾ ਫੁੱਲਣਾ ਸ਼ੁਰੂ ਹੋ ਗਿਆ ਸੀਗਾ। ਹੁਣ ਤਵੇ ਨੂੰ ਚੁੱਕ ਕੇ ਨਾ ਹੀ ਪੂਰੀ ਗੈਸ ਦੇ ਉੱਪਰ ਨਾ ਇਹਨੂੰ ਚਾਰੋਂ ਸਾਈਡ 'ਤੇ ਇਸੇ ਤਰੀਕੇ ਨਾਲ ਘੁਮਾਉਂਦੇ ਹੋਏ ਫੁਲਕੇ ਨੂੰ ਪਕਾਵਾਂਗੇ। ਇਹ ਫੁਲਕੇ ਬਹੁਤ ਹੀ ਟੇਸਟੀ ਲੱਗਦੇ ਨੇ। ਇਹ ਚਾਰੋਂ ਸਾਈਡ ਹੀ ਚੰਗੀ ਤਰ੍ਹਾਂ ਨੂੰ ਘੁਮਾਉਂਦੇ ਹੋਏ ਨਾ ਇਹਨੂੰ ਫੁਲਕੇ ਨੂੰ ਹੀ ਪਕਾ ਲਵਾਂਗੇ। ਤੇ ਹੁਣ ਇਹ ਫੁਲਕਾ ਤੁਸੀਂ ਦੇਖ ਸਕਦੇ ਹੋ ਵਧੀਆ ਕਲਰ ਵੀ ਆ ਗਿਆ ਸੀਗਾ, ਬਣ ਕੇ ਤਿਆਰ ਹੈ। ਇਹਨੂੰ ਹੁਣ ਅਸੀਂ ਉਤਾਰ ਲਵਾਂਗੇ ਫੁਲਕੇ ਨੂੰ ਤਵੇ ਤੋਂ। ਇਹਨੂੰ ਬਟਰ ਨਾਲ, ਦੇਸੀ ਘਿਓ ਨਾਲ, ਜਿਹਦੇ ਨਾਲ ਵੀ ਤੁਸੀਂ ਚੋਪੜਨਾ ਚਾਹੋ ਚੋਪ ਸਕਦੇ ਹੋ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੁਸੀਂ ਇਹਨਾਂ ਲੱਛਾ ਪਰਾਂਠਾ, ਪਰੌਂਠੀ, ਗਾਰਲਿਕ ਨਾਨ ਕੁਛ ਵੀ ਬਣਾ ਕੇ ਖਾਓ, ਬਹੁਤ ਹੀ ਸਵਾਦ ਲੱਗਦੇ ਨੇ। ਇਸੇ ਤਰੀਕੇ ਦੇ ਨਾਲ ਬਾਕੀ ਦੇ ਵੀ ਕੁਲ ਤੰਦੂਰੀ ਫੁਲਕੇ ਨੇ, ਉਹ ਵੀ ਮੈਂ ਬਣਾ ਕੇ ਤਿਆਰ ਕਰ ਲਵਾਂਗੀ। ਅਗਰ ਅਸੀਂ ਕੁੱਕਰ 'ਚ ਬਣਾਈ, ਉਹ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ। ਕੁੱਕਰ 'ਚ ਇੱਕ ਵਾਰ ਦੇ ਵਿੱਚ ਚਾਰ ਪੰਜ ਇਕੱਠੇ ਬਣ ਜਾਂਦੇ ਨੇ। ਤੁਸੀਂ ਦੇਖ ਸਕਦੇ ਕਿੱਦਾਂ ਫੁੱਲੇ ਫੁੱਲੇ ਬਣ ਕੇ ਤਿਆਰ ਹੋਏ ਨੇ।
ਇਹ ਕਿਹਦੇ ਕਿਹਦੇ ਫੇਵਰੇਟ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸੇ ਤਰੀਕੇ ਦਾ ਮੈਂ ਸਾਰੇ ਫੁਲਕੇ ਬਣਾ ਕੇ ਤਿਆਰ ਕਰ ਲਏ ਸੀ। ਤੁਹਾਨੂੰ ਮੈਂ ਦੂਸਰੀ ਸਾਈਡ ਤੋਂ ਵੀ ਦਿਖਾ ਦੇਣੀ। ਦੇਖ ਸਕਦੇ ਹੋ ਕਿੰਨੇ ਇਹ ਸੋਫਟ ਬਣ ਕੇ ਤਿਆਰ ਹੋਏ, ਦੋਨੋਂ ਸਾਈਡ ਦੇ ਕਿੰਨੇ ਵਧੀਆ ਇਹ ਕਲਰ ਵੀ ਆਇਆ, ਬਹੁਤ ਹੀ ਸੋਫਟ ਬਣ ਕੇ ਤਿਆਰ ਹੋਏ ਨੇ। ਹੁਣ ਅਸੀਂ ਪਲੇਟਿੰਗ ਕਰ ਲੈਂਦੇ ਹਾਂ। ਇਹ ਮੈਂ ਅੱਜ ਲੰਚ ਪ੍ਰਿਪੇਅਰ ਕੀਤਾ ਸੀਗਾ, ਤੰਦੂਰੀ ਰੋਟੀ, Mashrum ਤੇ ਨਾਲ ਸੈਲਡ। ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਪਲੀਜ਼ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ। ਮੇਰੇ ਚੈਨਲ 'ਚ ਨਵੇਂ ਤੇ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਫਿਰ ਮਿਲਦੀ ਇੱਕ ਨਵੀਂ ਵੀਡੀਓ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਟੇਕ ਕੇਅਰ, ਬਾਏ ਬਾਏ।